ਆਪਾਂ ਪੁੱਜੇ ਹੁਣ ਇਸ ਮਹੀਨੇ ਵਿੱਚੋਂ ਨਿਕਲ ਕੇ ਅੰਦਰ ਦੀ ਰੁੱਤ ਨੇ ਕਿੱਥੇ ਪ੍ਰਵੇਸ਼ ਕਰਨਾ, ਕਿਉਂਕਿ ਦੌੜ ਤੇ ਇਹ ਹੈ ਨਾ, ਮੈਂ ਇਹਨਾਂ ਸਾਰੀਆਂ ਵਿਪਤਾ ਵਿੱਚੋਂ ਕਿਵੇਂ ਨਿਕਲਾਂ ਤੇ ਆਪਣੀ ਮੰਜ਼ਿਲ ਵੱਲ ਪਹੁੰਚਾਂ। ਅੰਦਰ ਦੀਆਂ ਰੁੱਤਾਂ ਬਦਲਦੀਆਂ ਜਾ ਰਹੀਆਂ ਨੇ। ਹੁਣ ਦੌੜ ਲੱਗੀ ਹੈ। ਇੱਕ ਮਨ ਅੰਦਰ ਖਿਆਲ ਆਇਆ ਹੈ ਕਿ ਜੇਠ ਹਾੜ ਦੀ ਤਪਤ ਨੇ ਵੀ ਸਤਾ ਦਿੱਤਾ ਸੀ ਤੇ ਭਰਮਾਂ ਦੀ ਭੜਾਸ ਨੇ ਵੀ ਜੀਵਨ ਨੂੰ ਉਦੋਂ ਵੀ ਜ਼ਿਆਦਾ ਦੁਖੀ ਕਰ ਦਿੱਤਾ ਸੀ। ਕਾਸ਼ ਰਹਿਮਤ ਹੋਵੇ, ਸਰਦੀ ਆ ਜਾਏ। ਹੁਣ ਅੱਸੂ ਦਾ ਮਹੀਨਾ ਕੀ ਹੈ? ਸਰਦੀ ਦਾ ਪਹਿਲਾ ਉਪਰਾਲਾ। ਲਓ, ਇਹ ਗੱਲ ਗੁਰੂ ਨੇ ਬਾਣੀ ਵਿੱਚ ਵੀ ਵਰਤ ਦਿੱਤੀ। ਕਹਿਣ ਲੱਗੇ, ਰੁੱਤ ਸਰਦ ਅਡੰਬਰੋ, ਰੁੱਤ ਸਰਦ ਅਡੰਬਰੋ ਅਸੂ ਕਤਕੇ ਹਰ ਪਿਆਸ ਜੀਉ। ਇਸ ਤੁਕ ਨੂੰ ਸਮਝਣਾ, ਅਸੂ ਦੇ ਮਹੀਨੇ ਦਾ ਅਰਥ ਹੋ ਜਾਏਗਾ। ਅਡੰਬਰ ਕਹਿੰਦੇ ਨੇ ਉਪਰਾਲੇ ਨੂੰ, ਮੁੱਢਲੀ ਤਿਆਰੀ ਨੂੰ। ਜਿਸ ਕਿਸੇ ਕਾਜ ਲਈ ਵੀ ਕੋਈ ਮਨੁੱਖ ਅਡੰਬਰ ਕਰੇ, ਗੁਰੂ ਕਹਿੰਦੇ ਨੇ ਅੱਸੂ ਕੱਤੇ ਦਾ ਮਹੀਨਾ ਕੀ ਹੈ? ਸਰਦੀ ਦੀ ਰੁੱਤ ਦਾ ਮੁੱਢਲਾ ਅਡੰਬਰ, ਤਿਆਰੀ। ਫੈਸਲਾ ਬਾਣੀ ਦੇ। ਸਤਿਗੁਰੂ ਨੇ ਇੱਕ ਲਫ਼ਜ਼ ਵਿੱਚ, ਅਡੰਬਰ ਲਫ਼ਜ਼ ਵਿੱਚ ਅੱਸੂ ਕੱਤੇ ਦੀ, ਅੱਸੂ ਦੇ ਮਹੀਨੇ ਦੀ ਪਰਿਭਾਸ਼ਾ ਕਰ ਦਿੱਤੀ। ਅਜੇ ਸਰਦੀ ਨੇ ਆਉਣਾ, ਅਜੇ ਸੀਤਲਤਾ ਨੇ ਆਉਣਾ। ਇਸ ਤੋਂ ਪਹਿਲਾਂ ਤਾਂ ਸੀਤਲਤਾ ਨਾਲੋਂ ਵਿਛੜ ਕੇ ਸੰਸਾਰ ਦੇ ਪਦਾਰਥਾਂ ਦੀ ਤਪਤ ਨਾਲ ਹੀ ਜਲਦਾ ਰਿਹਾ। ਅਸਾੜ ਤਪੰਦਾ ਤਿਸ ਲਗੇ ਹਰਨਾ ਨਾ ਜਿੰਨਾ ਪਾਸ। ਮੈਂ ਮੁੱਢਲੇ ਰੂਪ ਵਿੱਚ ਅਰਜ਼ ਕੀਤੀ ਸੀ, ਇੱਕ ਖਿਆਲ ਕਰਿਓ, ਇੱਥੇ ਗੁਰੂ ਇਸ ਸੰਸਾਰ ਤੇ ਸੂਰਜ ਤੋਂ ਬਣੀਆਂ ਤੇ ਬਦਲਦੀਆਂ ਹੋਈਆਂ ਰੁੱਤਾਂ ਮਹੀਨਿਆਂ ਦਾ ਜ਼ਿਕਰ ਨਹੀਂ ਕਰ ਰਿਹਾ, ਤੇ ਚਲਦੀਆਂ ਰਹਿਣੀਆਂ ਨੇ। ਇਹਨਾਂ ਬਦਲੀਆਂ ਰੁੱਤਾਂ ਵਿੱਚ ਵੀ ਅੰਦਰ ਜਿਹੜੀਆਂ ਰੁੱਤਾਂ ਬਦਲਦੀਆਂ ਨੇ ਉਹ ਜ਼ਿਆਦਾ ਅਸਰਅੰਦਾਜ਼ ਹੁੰਦੀਆਂ ਨੇ। ਮੈਂ ਅਰਜ਼ ਕੀਤੀ ਸੀ, ਸਰਦੀਆਂ ਦੇ ਪੋਹ ਮਾਘ ਦੀਆਂ ਰਾਤਾਂ ਵਿੱਚ ਵੀ ਕਈਆਂ ਦੇ ਦਿਲ ਜਲਦੇ ਹੀ ਰਹਿੰਦੇ ਨੇ, ਅੰਦਰੋਂ ਦੁਖੀ ਰਹਿੰਦੇ। ਗੁਰੂ ਨੇ ਆਖਿਆ, ਤੂੰ ਤੇ ਜਿੰਨੇ ਦਿਨ ਮਨਾ ਰਿਹਾ ਹੈ ਉਹ ਸਾਰੇ ਇਸ ਸੂਰਜ ਦੀ ਬਣਤਰ ਨਾਲ ਜੁੜਦੇ ਮਨਾ ਰਿਹਾ ਹੈ।
ਦਿਨ ਤੇ ਰਾਤ ਵੀ ਸੂਰਜ ਕਰਕੇ ਬਣਦੀ ਹੈ। ਜਦੋਂ ਸੂਰਜ ਸਾਡੀਆਂ ਅੱਖਾਂ ਤੋਂ ਅਲੋਪ ਹੋ ਜਾਂਦਾ, ਰਾਤ ਪੈ ਜਾਂਦੀ ਹੈ। ਜਦੋਂ ਸਾਹਮਣੇ ਆ ਜਾਂਦਾ, ਦਿਨ ਚੜ੍ਹ ਜਾਂਦਾ, ਉਹ ਵੀ ਸੂਰਜ ਕਰਕੇ। ਮਹੀਨੇ ਵੀ ਸੂਰਜ ਕਰਕੇ ਹੀ ਬਦਲਦੇ ਨੇ। ਤੇ ਇੱਕ ਖਿਆਲ ਕਰੀ, ਰੁੱਤਾਂ ਵੀ ਸੂਰਜ ਕਰਕੇ ਹੀ ਬਦਲਦੀਆਂ ਨੇ। ਸੂਰਜ ਏਕੋ ਰੁੱਤ ਅਨੇਕ। ਸਾਰਾ ਕੁਝ ਸੰਸਾਰ ਦਾ ਜਿਹੜਾ ਹੈ ਉਹ ਸੂਰਜ ਤੇ ਨਿਰਭਰ ਹੈ, ਆਤਿਸ਼ ਤੇ ਨਿਰਭਰ ਹੈ। ਇਸੇ ਲਈ ਕਹਿ ਦਿੱਤਾ ਆਤਿਸ਼ ਦੁਨੀਆ, ਸੰਸਾਰ ਜਿਹੜਾ ਅੱਗ ਹੈ ਤੇ ਸੀਤਲਤਾ ਹੈ ਪ੍ਰਭੂ। ਜੇਠ ਹਾੜ ਦੇ ਦਿਨ ਅਸੀਂ ਬਿਤਾਏ ਤੇ ਸੰਸਾਰ ਦੀ ਤਪਤ ਵਿੱਚ ਬਿਤਾਏ। ਜਦੋਂ ਧਰਮ ਦੀ ਦੁਨੀਆ ਵਿੱਚ ਪ੍ਰਵੇਸ਼ ਕੀਤਾ, ਉੱਥੇ ਭਰਮ ਖੜਾ ਹੋ ਗਿਆ, ਉਹ ਉਦੋਂ ਵੀ ਪ੍ਰੋਬਲਮ ਹੋ ਗਈ। ਬਰਸਾਤ ਦੀ ਰੁੱਤ ਕੀ ਹੈ? ਧਰਮ ਤੇ ਭਰਮ, ਸੀਤਲਤਾ ਤੇ ਗਰਮੀ, ਦੋਨੋਂ ਚੀਜ਼ਾਂ ਦਾ ਮਿਕਸਅਪ ਹੈ। ਇੱਕ ਪਾਸੇ ਬਾਰਿਸ਼ ਪੈ ਰਹੀ ਹੈ, ਇੱਕ ਪਾਸੇ ਇੰਨੀ ਭੜਾਸ ਤੇ ਇੰਨੀ ਹੁਮਸ ਹੈ, ਸਾਹ ਲੈਣਾ ਜੇਠ ਹਾੜ ਦੇ ਦਿਨਾਂ ਨਾਲੋਂ ਵੀ ਭਾਦੋਂ ਵਿੱਚ ਔਖਾ ਹੈ। ਧਰਮ ਦੇ ਨਾਲ ਭਰਮ ਖੜਾ ਹੈ। ਹੁਣ ਆ ਗਏ ਕਿ ਹੇ ਪ੍ਰਭੂ ਰਹਿਮਤ ਕਰ, ਮੇਰੇ ਕੋਲ ਸੀਤਲਤਾ ਆਵੇ। ਪਰ ਸੀਤਲਤਾ ਆਉਣ ਲਈ ਕੋਈ ਤਿਆਰੀ ਚਾਹੀਦੀ ਹੈ। ਪ੍ਰਭੂ ਦਾ ਮਿਲਾਪ ਕੋਈ ਆਸਾਨ ਤੇ ਨਹੀਂ ਨਾ। ਕੱਲ ਵੀ ਇਹ ਅਰਜ਼ ਕੀਤੀ ਸੀ ਕਿ ਇੱਕ ਖਿਆਲ ਕਰਿਓ, ਜਦੋਂ ਸੰਤ ਬਣਨਾ ਹੋਵੇ ਨਾ, ਅੰਦਰੋਂ ਸੰਤ ਬਣਨਾ ਹੋਵੇ, ਉਦੋਂ ਘਾਲਣਾ ਘਾਲਣੀ ਪੈਂਦੀ ਹੈ, ਜਨਮ ਲੱਗ ਜਾਂਦੇ ਨੇ। ਤੇ ਜੇ ਕੇਵਲ ਸੰਤ ਅਖਵਾਉਣਾ ਹੋਵੇ ਤਾਂ ਕੁਝ ਵੀ ਨਹੀਂ ਕਰਨਾ ਪੈਂਦਾ, ਕੇਵਲ ਚਿੱਟਾ ਚੋਲਾ ਹੀ ਪਾ ਲਓ, ਲੋਕ ਸੰਤ ਆਖਣ ਲੱਗ ਪੈਂਦੇ ਨੇ। ਪ੍ਰਭੂ ਦੇ ਮਿਲਾਪ ਲਈ ਕਿਸੇ ਘਾਲਣਾ ਦੀ ਜ਼ਰੂਰਤ ਹੈ, ਉਹਦੇ ਲਈ ਕਿਸੇ ਤਿਆਰੀ ਦੀ ਲੋੜ ਹੈ। ਗੁਰੂ ਕਹਿਣ ਲੱਗੇ, ਜਦੋਂ ਸਾਵਣ ਭਾਦੋਂ ਤੋਂ ਦੁਖੀ ਹੋਇਆ ਮਨੁੱਖ, ਭਰਮਾਂ ਦੇ ਜਾਲ ਵਿੱਚ ਵਿਲਕ ਵਿਲਕ ਕੇ ਪਰੇਸ਼ਾਨ ਹੋਇਆ ਮਨੁੱਖ ਚਾਹੁੰਦਾ ਸੀ ਮੈਨੂੰ ਪ੍ਰਭੂ ਦਾ ਮਿਲਾਪ ਹੋਵੇ, ਉਦੋਂ ਇਹਨੂੰ ਪ੍ਰਭੂ ਰੂਪ ਸੀਤਲਤਾ ਦੀ ਪ੍ਰਾਪਤੀ ਲਈ ਕੋਈ ਤਿਆਰੀ ਦੀ ਲੋੜ ਸੀ। ਤੇ ਉਹ ਜਿਹੜੀ ਤਿਆਰੀ ਦੀ ਰੁੱਤ ਸੀ ਨਾ, ਉਹਦਾ ਨਾਂ ਸੀ ਅਸੂ, ਅਡੰਬਰ। ਆ ਵੀ ਅਡੰਬਰ ਕਰ, ਮੁੱਢਲੀ ਤਿਆਰੀ ਕਰ, ਪ੍ਰੀਤਮ ਦਾ ਮਿਲਾਪ ਕਿਵੇਂ ਹੋਵੇ। ਰੁੱਤ ਸਰਦ ਅਡੰਬਰੋ, ਰੁੱਤ ਸਰਦ ਅਡੰਬਰੋ ਅਸੂ ਕਤਕੇ ਹਰ ਪਿਆਸ ਜੀਉ। ਖੋਜੰਤੀ ਦਰਸ਼ਨ ਫਿਰਤ ਖੋਜੰਤੀ ਦਰਸ਼ਨ ਫਿਰਤ ਪ੍ਰਭ ਮੇਲੇ ਪ੍ਰਭ ਪਾਈਏ ਗੁਣ ਤਾਸ ਜੀਉ। ਰੁੱਤ ਸਰਦ ਅਡੰਬਰੋ। ਲੋ, ਸੀਤਲਤਾ ਦੀ ਰੁੱਤ ਪਰਮਾਤਮਾ ਦੇ ਮਿਲਾਪ ਲਈ ਅਸੂ ਨੇ ਇੱਕ ਤਿਆਰੀ ਕਰਨੀ ਹੈ, ਅਡੰਬਰ ਕਰਨਾ, ਉਪਰਾਲਾ ਕਰਨਾ। ਤੇ ਹੁਣ ਸੋਚਣਾ ਪਏਗਾ, ਪ੍ਰਭੂ ਦੇ ਮਿਲਾਪ ਲਈ ਉਪਰਾਲਾ ਕਿਹੜਾ ਹੈ ਜਿਹੜਾ ਅਸੂ ਕਰ ਰਿਹਾ, ਜਿਹਦਾ ਨਾਂ ਅਸੂ ਹੈ। ਇਹ ਬਾਹਰਲੇ ਮਹੀਨਿਆਂ ਦਾ ਨਹੀਂ, ਅਸੀਂ ਤੇ ਹੁਣ ਤੱਕ ਸੰਗਰਾਂਦਾਂ ਹੀ ਮਨਾਈ ਜਾਂਦੇ ਹਾਂ। ਜਿਹੜੀਆਂ ਸੂਰਜ ਨਾਲ ਸੰਬੰਧ ਰੱਖਦੀਆਂ ਚੀਜ਼ਾਂ ਪੂਰਨਮਾਸ਼ੀਆਂ ਤੇ ਮੱਸਿਆ ਹੀ ਮਨਾਈ ਜਾਂਦੇ ਹਾਂ, ਮੰਗਲਵਾਰ ਤੇ ਬੁੱਧਵਾਰ। ਮੈਂ ਤੇ ਪੁਰਾਤਨ ਜਦੋਂ ਕਈ ਗੱਲਾਂ ਸੁਣਨਾ ਉਸ ਭਾਦੋਂ ਦੇ ਭਰਮ ਵਾਲੀ ਜਾਲ ਵਿੱਚ, ਜਿਹਦੇ ਚ ਗੁਰੂ ਨੇ ਆਖ ਦਿੱਤਾ ਭਾਦੋਂ ਏ ਭਰਮ ਭੁੱਲੀ, ਜਿੱਥੇ ਆਖਿਆ ਭਾਦੋਂ ਏ ਭਰਮ ਭੁਲਾਣੀਆਂ ਦੂਜੇ ਲੱਗਾ ਹੇਤ, ਤੇ ਇੱਥੇ ਵੀ ਗੁਰੂ ਨੇ ਆਖ ਦਿੱਤਾ, ਕਹਿਣ ਲੱਗੇ ਅਸਨ ਆਓ ਪਿਰਾ ਸਾਧਨ ਝੂਰ ਮੂਈ। ਕਹਿਣ ਲੱਗੇ ਕਿਉਂ ਝੂਰ ਰਹੀ ਏ? ਇਸ ਲਈ ਤਾਂ ਮਿਲੀਏ ਪ੍ਰਭ ਮੇਲੇ ਦੂਜੇ ਭਾਏ ਖੂਈ। ਦੂਜੇ ਭਾਏ ਵਿੱਚ, ਦੂਜੇ ਰਸਤੇ ਵਿੱਚ ਆ ਕੇ, ਭਰਮ ਦੇ ਰਸਤੇ ਵਿੱਚ ਆ ਕੇ ਗੁਆਚ ਗਈ। ਹੁਣ ਭਰਮ ਵਿੱਚੋਂ ਬਾਹਰ ਨਿਕਲੇ।